ਧਿਆਨ ਦੇ ਕੇ ਸੁਣਿਓ ਵੀ ਇੱਕ ਪ੍ਰਧਾਨ ਨੇ ਇੱਕ ਸਟੇਜ ਸੈਕਟਰੀ ਨੂੰ ਸਮਾਂ ਦੇ ਦਿੱਤਾ ਵੀ ਆਹ ਪ੍ਰੋਗਰਾਮ ਹੈ ਤੇ 10 ਬੁਲਾਰਿਆਂ ਨੇ ਆਉਣਾ, ਸਾਰਾ ਦਿਨ ਪ੍ਰੋਗਰਾਮ ਚੱਲਣਾ ਤੇ ਤੂੰ ਵੰਡ ਕੇ ਸਮਾਂ ਦੇ ਦੇ। ਇੱਕ ਪ੍ਰਧਾਨ ਨੇ ਡਿਊਟੀ ਲਾ ਦਿੱਤੀ ਇੱਕ ਸਟੇਜ ਸੈਕਟਰੀ ਦੀ ਵੀ ਤੂੰ 10 ਬੁਲਾਰਿਆਂ ਨੇ ਆਉਣਾ, ਸਭ ਨੂੰ ਵੰਡ ਕੇ ਸਮਾਂ ਦੇ ਦੇਵੀਂ। ਕਹਿਣ ਲੱਗਿਆ ਠੀਕ ਹੈ। ਸਮਾਗਮ ਸ਼ੁਰੂ ਹੋ ਗਿਆ, ਵਾਰੀ ਸਿਰ ਬੁਲਾਰੇ ਆ ਰਹੇ ਨੇ, ਉਹਨੇ ਟਾਈਮ ਵੰਡਿਆ ਹੋਇਆ। ਚੱਲਦੇ ਸਮਾਗਮ ਦੇ ਵਿੱਚ ਪ੍ਰਧਾਨ ਆ ਗਿਆ। ਸਟੇਜ ਸੈਕਟਰੀ ਨੂੰ ਕਹਿਣ ਲੱਗਿਆ ਵੀ 2 ਮਿੰਟ ਮੈਂ ਵੀ ਬੋਲਣਾ ਚਾਹੁੰਦਾ, ਕੋਈ ਬੇਨਤੀ ਕਰਨੀ ਹੈ। ਤੇ ਜਿਹੜਾ ਅੱਗੋਂ ਸਟੇਜ ਸੈਕਟਰੀ ਸੀ ਉਹ ਕਹਿਣ ਲੱਗਿਆ ਵੀ ਤੇਰੇ ਲਈ ਟਾਈਮ ਹੈ ਨਹੀਂ, ਟਾਈਮ ਤੇ ਮੈਂ ਵੰਡ ਦਿੱਤਾ ਹੈ, ਟਾਈਮ ਮੈਂ ਵੰਡ ਦਿੱਤਾ, ਤੇਰੇ ਲਈ ਨਹੀਂ ਹੈ। ਇਹ ਕਹਾਣੀ ਸਾਡੀ ਹੈ। ਉਹ ਪਰਮਾਤਮਾ ਪ੍ਰਧਾਨ ਹੈ ਸਾਡਾ ਸਾਰਿਆਂ ਦਾ, ਉਹਨੇ ਮਨੁੱਖਾ ਜਨਮ ਦਿੱਤਾ, ਉਸੇ ਦਾ ਦਿੱਤਾ ਟਾਈਮ ਹੈ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਤੇ ਜਦੋਂ ਉਹਦੇ ਬੋਲਣ ਦੀ ਵਾਰੀ ਆਉਂਦੀ ਹੈ, ਕੋਈ ਸੇਵਾ ਦੀ, ਕੋਈ ਬਾਣੀ ਪੜ੍ਹਨ ਦੀ, ਕੋਈ ਨਾਮ ਜਪਣ ਦੀ, ਤੇ ਅਸੀਂ ਰੱਬ ਨੂੰ ਮਾਨੋ ਇਉਂ ਕਹਿ ਦਿੰਦੇ ਹਾਂ ਵੀ ਤੇਰੇ ਲਈ ਟਾਈਮ ਨਹੀਂ ਹੈ, ਟਾਈਮ ਤੇ ਵੰਡ ਦਿੱਤਾ ਹੈ, ਟਾਈਮ ਤੇ ਵੰਡਿਆ ਹੋਇਆ ਹੈ, ਕੋਈ ਸਾਕ ਸੰਬੰਧੀਆਂ ਲਈ, ਕੋਈ ਪਰਿਵਾਰ ਲਈ, ਕੋਈ ਕੰਮਾਂ ਕਾਜਾਂ ਲਈ, ਕੋਈ ਟੀਵੀ ਫੋਨ ਮੋਬਾਈਲ ਲਈ, ਤੇਰੇ ਲਈ ਟਾਈਮ ਨਹੀਂ ਹੈ। ਜਪਜੀ ਸਾਹਿਬ ਪੜ੍ਹਨ ਦਾ ਮੇਰੇ ਕੋਲ ਟਾਈਮ ਨਹੀਂ ਹੈ, ਕਿਉਂਕਿ ਟਾਈਮ ਮੈਂ ਵੰਡਿਆ ਹੋਇਆ। ਯਾਦ ਰੱਖਿਓ ਇਹ ਗੱਲ, ਸਮਾਂ ਸਾਰਾ ਹੀ ਉਸੇ ਦਾ ਦਿੱਤਾ ਹੋਇਆ ਹੈ, ਡੋਰ ਤੇ ਉਸੇ ਦੇ ਹੱਥ ਵਿੱਚ ਹੈ, ਉਹਨੂੰ ਬੋਲਣ ਨਹੀਂ ਦੇ ਰਿਹਾ ਬੰਦਾ। ਸੰਤ ਮਸਕੀਨ ਜੀ ਇੱਕ ਸ਼ਬਦ ਕਹਿੰਦੇ ਹੁੰਦੇ ਸਨ, ਕਹਿਣ ਲੱਗੇ ਜਦੋਂ ਕਿਸੇ ਨੂੰ ਕਹੋ ਨਾ ਵੀ ਭਲਿਆ ਜਪਜੀ ਸਾਹਿਬ ਦਾ ਪਾਠ ਕਰਿਆ ਕਰ, ਤੇ ਉਹਨਾਂ ਅੱਗੋਂ ਆਖਣਾ ਵੀ ਗਿਆਨੀ ਜੀ ਤੁਸੀਂ ਜਪਜੀ ਸਾਹਿਬ ਦੀ ਗੱਲ ਕਰਦੇ ਹੋ, ਸਾਨੂੰ ਮਰਨ ਦੀ ਵਿਹਲ ਨਹੀਂ ਹੈ। ਮਸਕੀਨ ਜੀ ਕਹਿਣ ਲੱਗੇ ਤੂੰ ਚਿੰਤਾ ਨਾ ਕਰ, ਮਰਨ ਦੀ ਵਿਹਲ ਉਹ ਕੱਢ ਲੇਗਾ, ਉਹਨੇ ਆਪੇ ਕੱਢ ਲੈਣੀ ਹੈ, ਤੂੰ ਚਿੰਤਾ ਨਾ ਕਰ, ਤੂੰ ਇੰਨਾ ਕੰਮ ਕਰ ਲਿਆ ਕਰ, ਸ਼ੀਸ਼ੇ ਸਾਹਮਣੇ ਤੂੰ ਖਲੋ ਸਕਦਾ ਅੱਧਾ ਘੰਟਾ ਤਿਆਰ ਹੋਣ ਵਾਸਤੇ, ਸ਼ੀਸ਼ੇ ਸਾਹਮਣੇ ਖਲੋ ਸਕਦਾ, ਉਹ ਭਲਿਆ ਤੂੰ 15 ਮਿੰਟ ਗੁਰੂ ਦਾ ਜਪਜੀ ਸਾਹਿਬ ਨਹੀਂ ਪੜ੍ਹ ਸਕਦਾ। ਅੱਜ ਵੀ ਸਾਨੂੰ ਇਹ ਗੱਲ ਸਮਝਣ ਦੀ ਲੋੜ ਹੈ। ਮੇਰਾ ਖਿਆਲ ਹੈ ਵੀ ਹਰ ਬੰਦਾ, ਹੁਣ ਤੇ ਜ਼ਮਾਨਾ ਹੀ ਬਦਲ ਗਿਆ ਨਾ, ਪੁਰਾਤਨ ਸਮੇਂ ਤੇ ਗੱਲ ਵੱਖਰੀ ਸੀ, ਅੱਜ ਮੇਰਾ ਖਿਆਲ ਹੈ ਵੀ ਹਰ ਬੰਦਾ ਘਰੋਂ ਜਦੋਂ ਤੁਰਦਾ ਹੈ ਉਹ ਸ਼ੀਸ਼ੇ ਵਿੱਚ ਚਿਹਰਾ ਵੇਖ ਕੇ ਤੁਰਦਾ ਹੈ, ਹਰ ਬੰਦਾ ਦੇਖ ਕੇ ਤੁਰਦਾ ਹੈ। ਕਿਸੇ ਵਿਦਵਾਨ ਦੇ ਕਹੇ ਬੋਲ ਨੇ, ਸ਼ੀਸ਼ੇ ਵਿੱਚ ਚਿਹਰਾ ਤਾਂ ਵੇਖਦਾ ਵੀ ਮੈਂ ਲੋਕਾਂ ਨੂੰ ਜਾ ਕੇ ਮੂੰਹ ਵਿਖਾਉਣਾ, ਬੁਰਾ ਨਾ ਲੱਗੇ, ਚੰਗਾ ਲੱਗੇ ਮੇਰਾ ਚਿਹਰਾ। ਉਹ ਵਿਦਵਾਨ ਕਹਿੰਦਾ ਭਲਿਆ ਤੂੰ ਕਿਸੇ ਵੇਲੇ ਗੁਰੂ ਨੂੰ ਵੀ ਜਾ ਕੇ ਮੂੰਹ ਵਿਖਾਉਣਾ, ਯਾਦ ਰੱਖੀ।
ਤੂੰ ਕਦੀ ਪਰਮਾਤਮਾ ਨੂੰ ਵੀ ਆਪਣਾ ਚਿਹਰਾ ਵਿਖਾਉਣਾ ਹੈ ਵੀ ਐ ਮਾਲਕਾ, ਤੂੰ ਮੈਨੂੰ ਜੀਵਨ ਦਿੱਤਾ ਸੀ, ਮੈਂ ਗਿਆ ਸੀ ਦੁਨੀਆ ਤੇ, ਤੇ ਗਿਆ ਤੇ ਮੈਂ ਧਰਮ ਕਮਾਉਣ ਸੀ, ਸੇਵਾ ਸਿਮਰਨ ਕਰਨ ਗਿਆ ਸੀ, ਤੇ ਉਹ ਕੰਮ ਤੂੰ ਕੀਤਾ ਹੀ ਨਹੀਂ, ਤੂੰ ਕੱਲ੍ਹ ਗੁਰੂ ਨੂੰ ਕਿਵੇਂ ਮੂੰਹ ਵਿਖਾਏਂਗਾ? ਇਸ ਕਾਰਨ ਸਾਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ। ਜੇ ਮਨੁੱਖਾ ਜਨਮ ਮਿਲਿਆ ਹੈ, ਗੁਰੂ ਕਹਿੰਦਾ ਇਹ ਰੱਬੀ ਬੰਦਗੀ ਲਈ ਮਿਲਿਆ ਹੋਇਆ ਹੈ। ਇਹ ਨਾ ਹੋਵੇ, ਬਾਣੀ ਦਾ ਬੋਲ ਹੈ, ਰੈਨ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਇਹ ਨਾ ਹੋਵੇ ਵੀ ਰਾਤ ਸੌਂ ਕੇ ਲੰਘਾ ਦਿੱਤੀ, ਦਿਨ ਖਾਣ ਪੀਣ ਪਹਿਨਣ ਵਿੱਚ ਲੰਘਾ ਦਿੱਤਾ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਮਨੁੱਖਾ ਜਨਮ ਬੜਾ ਕੀਮਤੀ ਹੀਰੇ ਵਰਗਾ ਹੈ, ਇਹ ਕੌਡੀਆਂ ਦੇ ਭਾਅ ਵਿਅਰਥ ਨਾ ਗਵਾ ਲਵੀਂ।